Gurdaspur ਮੁੱਖ ਮਾਰਗ ਤੇ ਅਕਸਰ ਹੀ ਜਿਹੜੇ ਵੱਡੇ ਹਾਦਸੇ ਵਾਪਰਦੇ ਰਹਿੰਦੇ ਨੇ ਤੇ ਅੱਜ ਫਿਰ ਇੱਕ ਮੰਦਭਾਗਾ ਜਿਹੜਾ ਹਾਦਸਾ ਵਾ ਉਹ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇਹ ਜੋ ਕਾਰ ਤੁਸੀਂ ਦੇਖ ਰਹੇ ਹੋ, ਇਸ ਕਾਰ ਦੀ ਟੱਕਰ ਇੱਕ ਮਹਿੰਦਰਾ ਪਿੱਕਅਪ ਗੱਡੀ ਦੇ ਨਾਲ ਹੁੰਦੀ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜੀ ਕਾਰ ਹੈਗੀ ਆ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਇਹਦੇ ਪਰਖੱਚੇ ਜਿਹੜੇ ਨੇ ਉੱਡ ਚੁੱਕੇ ਨੇ। ਜਿਹੜਾ ਹਾਦਸਾ ਇੰਨਾ ਜ਼ਬਰਦਸਤ ਦੱਸਿਆ ਜਾ ਰਿਹਾ ਸੀ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਏਅਰ ਬੈਗ ਤੱਕ ਹੈਗੇ ਨੇ, ਏਅਰ ਬੈਗ ਵੀ ਖੁੱਲ੍ਹ ਗਏ ਸੀ ਤੇ ਇਸ ਗੱਡੀ ਦੇ ਵਿੱਚ ਇੱਕ ਚਾਲਕ ਜਿਹੜਾ ਵਾ ਪਿਓ ਤੇ ਉਸ ਦੀ ਜਿਹੜੀ ਧੀ ਆ, ਉਹਦੇ ਸਮੇਤ ਇੱਕ ਹੋਰ ਵਿਅਕਤੀ ਸਵਾਰ ਸੀ, ਜੋ ਤਿੰਨੋਂ ਵਿਅਕਤੀ ਨੇ ਜਿਹੜੇ ਜਿੱਥੇ ਗੰਭੀਰ ਰੂਪ ਦੇ ਵਿੱਚ ਜਿਹੜੇ ਨੇ ਫੱਟੜ ਹੋ ਚੁੱਕੇ ਨੇ, ਜਿਨ੍ਹਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਗੱਡੀ ਦੀ ਪਹਿਚਾਣ ਹੈਗੀ ਆ, ਇਹਦਾ ਨੰਬਰ ਹੈਗਾ PB 07 BL 0239, 0239 number ਦੀ ਇਹ ਗੱਡੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜੋ ਇੱਥੋਂ ਦੇ ਚਸ਼ਮਦੀਦ ਸਨ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਵੇਂ ਇੱਥੇ ਇੱਕ ਛੋਟਾ ਮੋਟਾ ਕੋਈ ਟਿੱਪਰ ਦਾ ਜਿਹੜਾ ਵਾ ਉਹ ਹਾਦਸਾ ਇਸ ਤੋਂ ਪਹਿਲਾਂ ਵਾਪਰ ਜਾਂਦਾ ਵਾ, ਮਾਮੂਲੀ ਜਿਹੜਾ ਹਾਦਸਾ ਹੁੰਦਾ, ਉਸ ਨੂੰ ਜਿਹੜਾ ਕਵਰ ਕਰ ਰਹੇ ਸੀ। ਜਿਵੇਂ SSF ਦੀ ਇਹ ਗੱਡੀ ਤੁਸੀਂ ਦੇਖ ਰਹੇ ਹੋ ਕਿ ਇਹ ਖੜੀ ਹੋਈ ਆ, ਸੜਕ ਸੁਰੱਖਿਆ ਫੋਰਸ ਦੀ ਗੱਡੀ। ਦੱਸਿਆ ਜਾ ਰਿਹਾ ਕਿ ਜਦੋਂ ਇਹ ਗੱਡੀ ਸਾਈਡ ਤੇ ਖੜੀ ਹੋਈ ਸੀ, ਇਹ ਮੁਲਾਜ਼ਮ ਜਿਹੜੇ ਨੇ SS force ਵਾਲੇ ਉਸ ਛੋਟੇ ਹਾਦਸੇ ਨੂੰ ਜਿਹੜਾ ਕਵਰ ਕਰ ਰਹੇ ਸੀ ਤੇ ਉਸ ਦੌਰਾਨ ਇਹ ਗੱਡੀ ਜਿਹੜੀ ਹੈਗੀ ਆ, ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਟੋਟਲ ਲਾਸ ਹੋ ਚੁੱਕੀ ਆ, ਉਹ ਗੱਡੀ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ ਵੱਜਦੀ ਆ। ਉਹ ਵੀ ਮੁਕੇਰੀਆਂ ਸਾਈਡ ਤੋਂ ਆ ਰਹੀ ਸੀ ਦੱਸਿਆ ਜਾ ਰਿਹਾ, ਤੇ ਮਹਿੰਦਰਾ ਪਿਕਅਪ ਗੱਡੀ ਜਿਹੜੀ ਆ ਉਹ ਵੀ ਮੁਕੇਰੀਆਂ ਤਰਫ ਤੋਂ ਗੁਰਦਾਸਪੁਰ ਤਰਫ ਨੂੰ ਜਾ ਰਹੀ ਸੀ। ਸੋ ਦੱਸਿਆ ਜਾ ਰਿਹਾ ਕਿ ਓਵਰਟੇਕ ਕਰਦਿਆਂ ਜਿਹੜੀ ਉਹ ਗੱਡੀ ਹੈਗੀ ਆ ਪਿਛਲੀ, ਜੋ ਹਾਦਸਾਗ੍ਰਸਤ ਹੁੰਦੀ ਆ, ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਆ, ਉਹਦੀ ਟੱਕਰ ਜਿਹੜੀ ਆ ਉਸ ਗੱਡੀ ਦੇ ਨਾਲ ਹੁੰਦੀ ਆ, ਮਹਿੰਦਰਾ ਪਿਕਅਪ ਗੱਡੀ ਦੇ ਨਾਲ। ਤੇ ਉਸ ਤੋਂ ਬਾਅਦ ਮਹਿੰਦਰਾ ਪਿਕਅਪ ਗੱਡੀ ਜਿਹੜੀ ਦੱਸਿਆ ਜਾ ਰਿਹਾ ਕਿ ਘੁੰਮ ਕੇ ਐਸ ਗੱਡੀ ਦੇ ਵਿੱਚ, ਆ ਜਿਹੜੀ ਸਰਕਾਰੀ ਗੱਡੀ ਹੈਗੀ ਆ, ਸੜਕ ਸੁਰੱਖਿਆ ਫੋਰਸ ਵਾਲੀ ਗੱਡੀ, ਇਹਦੇ ਵਿੱਚ ਵੱਜਦੀ ਆ ਤੇ ਇਹ ਵੀ ਨੁਕਸਾਨੀ ਜਾਂਦੀ ਆ। ਇਸ ਜ਼ਬਰਦਸਤ ਹਾਦਸੇ ਦੇ ਸਿੱਟੇ ਵਜੋਂ ਜਿਹੜੀਆਂ ਤਿੰਨ ਸਵਾਰ ਨੇ ਕਾਰ ਦੇ ਵਿੱਚ, ਪਿਓ, ਧੀ ਤੇ ਇੱਕ ਹੋਰ ਵਿਅਕਤੀ ਦੱਸਿਆ ਜਾ ਰਿਹਾ ਵਾ। ਇਸ ਤੋਂ ਇਲਾਵਾ ਭੁੱਲੇ ਚੱਕ ਪਿੰਡ ਦੇ ਨਾਲ ਸੰਬੰਧਿਤ ਇੱਕ ਸਾਈਕਲ ਸਵਾਰ ਸੀ ਜਿਹੜਾ, ਉਹ ਵੀ ਇਹਨਾਂ ਗੱਡੀਆਂ ਦੀ ਜਿਹੜਾ ਵਾ ਟੱਕਰ ਦੇ ਦੌਰਾਨ ਚਪੇਟ ਦੇ ਵਿੱਚ ਆ ਜਾਂਦਾ ਤੇ ਉਹ ਵੀ ਬੁਰੀ ਤਰ੍ਹਾਂ ਜਿਹੜਾ ਵਾ ਫੱਟੜ ਹੋ ਜਾਂਦਾ। ਸੋ ਚਾਰ ਦੇ ਕਰੀਬ ਵਿਅਕਤੀ ਨੇ ਜਿਹੜੇ ਸਿਵਲ ਹਸਪੀਟਲ gurdaspur ਦੇ ਵਿੱਚ ਜੇਰੇ ਇਲਾਜ ਵਾਸਤੇ ਜਿਹੜੇ ਭੇਜ ਦਿੱਤੇ ਗਏ ਨੇ। ਸੋ ਇਸ ਹਾਦਸੇ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਨੇ ਜਿਹੜੀਆਂ, ਲੰਬਾ ਜਾਮ ਆ ਪਿੱਛੇ mukerian side ਤੇ, ਪਿੱਛੇ ਤਿਵੜੀ ਨਵਾਂਸ਼ਾਲਾ ਤੱਕ ਜਿਹੜਾ ਲੱਗ ਗਿਆ ਹੋਇਆ ਵਾ। ਤੇ ਇਸ ਤੋਂ ਇਲਾਵਾ gurdaspur ਵਾਲੀ ਸਾਈਡ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ gurdaspur side ਤੇ ਵੀ ਜਿਹੜੀਆਂ ਨੇ ਲੰਬੀਆਂ ਕਤਾਰਾਂ ਲੱਗੀਆਂ ਨੇ। ਇਸ ਸੜਕ ਹਾਦਸੇ ਨੂੰ ਲੈ ਕੇ ਆਵਾਜਾਈ ਵੀ ਜਿਹੜੀ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਸੋ ਇਸ ਹਾਦਸੇ ਸੰਬੰਧੀ ਇੱਥੇ ਜਿਵੇਂ ਮਹਿੰਦਰਾ ਪਿੱਕਅਪ ਦੇ ਡਰਾਈਵਰ ਨੇ ਜਾਂ ਇਹ ਮੁਲਾਜ਼ਮ ਨੇ, ਇਹਨਾਂ ਤੋਂ ਜਾਣਕਾਰੀ ਲੈਣੀ ਚਾਹਾਂਗੇ ਕਿ ਇਹ ਸਾਰਾ ਹਾਦਸਾ ਕਿਵੇਂ ਵਾਪਰਿਆ, ਕਿਵੇਂ ਹੋਇਆ ਹਾਦਸਾ ਇਹ?
ਸਰ ਜੀ, ਅਸੀਂ ਆਂਡੇ ਹੁਸ਼ਿਆਰਪੁਰੋਂ ਲੱਕੜ ਲਾਹ ਕੇ ਤੇ ਸਾਨੂੰ ਪਤਾ ਸੀ ਅੱਗੇ ਐਕਸੀਡੈਂਟ ਹੋਏ ਦਾ ਆ।
ਹਾਂਜੀ।
ਅਸੀਂ ਤੇ ਸਾਡੀ ਗੱਡੀ ਦੇ ਮਾਰ ਕੇ 30 ਜਾਂ 40 ਦੀ।
ਅੱਛਾ, ਐਕਸੀਡੈਂਟ ਅੱਗੇ ਪਹਿਲਾਂ ਕਿਹਦੇ ਨਾਲ ਹੋਇਆ ਸੀ?
ਉਹ ਪਹਿਲਾਂ ਉਹ ਟਿੱਪਰ ਨਾਲ ਕੋਈ ਹੋਏ ਦਾ ਸੀ, ਸ਼ਿਫਟ ਜਾਂ ਅੱਗੇ ਗੱਡੀ ਲੱਗੀ ਦੀ ਕੋਈ।
ਅੱਛਾ, ਉਹ ਪਹਿਲਾਂ ਮਾਮੂਲੀ ਹੋਇਆ ਸੀ।
ਹਾਂਜੀ, ਉਹ ਹੋਏ ਦਾ ਸੀ ਤੇ ਇਹ ਟਿੱਪਰ ਨੂੰ ਹੈਂਡਲ, ਇਹਨਾਂ ਦੀ ਗੱਡੀ ਉੱਥੇ ਲੱਗੀ ਦੀ ਤੇ ਅਸੀਂ ਤੇ ਆਉਣ ਡੇ ਹੌਲੀ ਹੌਲੀ।
ਟਿੱਪਰ ਨੂੰ ਹੈਂਡਲ ਕਰ ਰਹੇ ਸੀ।
ਅੱਛਾ ਜੀ।
ਇਹਦੇ ਗੱਡੀ ਦੀ ਪਤਾ ਨਹੀਂ ਹੁਣ ਸਪੀਡ ਕਿੰਨੀ ਕੁ ਸੀ, ਆਪੇ ਹਿਸਾਬ ਲਾ ਲਓ ਤੁਸੀਂ, ਵੇਖ ਲਓ ਜਾ ਕੇ ਸਾਡੀ ਗੱਡੀ।
ਅੱਛਾ, ਟਿੱਪਰ ਨੂੰ ਹੈਂਡਲ ਕਰ ਰਹੇ ਸੀ।
ਅਸੀਂ ਉੱਧਰ ਹੀ ਆਉਣ ਡੇ।
ਅਸੀਂ ਐਸਐਸਐਫ ਫੋਰਸ ਵਾਲੇ, ਸੜਕ ਸੁਰੱਖਿਆ ਫੋਰਸ ਵਾਲੇ।
ਹਾਂਜੀ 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 ਸਰ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਫਿਰ
ਤੇ ਅਸੀਂ ਇਹਨਾਂ ਨੂੰ ਕ੍ਰਾਸ ਕਰਨ ਦੇ ਹੌਲੀ ਹੌਲੀ 30 40 30 40 ਦੀ ਸਪੀਡ ਸੀ ਸਾਡੀ।
ਠੀਕ ਹੈ,
ਇਹ ਪਿੱਛੋਂ ਲਿਆ ਕੇ ਸਾਡੀ ਗੱਡੀ ਵੱਜੀ ਹੈ, ਪਤਾ ਨਹੀਂ ਇਹਦੀ ਕਿੰਨੀ ਕੁ ਸਪੀਡ ਸੀ।
ਠੀਕ ਹੈ।
ਸਾਡੀ ਗੱਡੀ ਘੁੰਮ ਕੇ ਇਹ ਮੁਲਾਜ਼ਮਾਂ ਦੀ ਗੱਡੀ 'ਚ ਵੱਜੀ ਹੈ ਜੀ।
ਤੇ ਇੱਕ ਦੱਸਿਆ ਜਾ ਰਿਹਾ ਕਿ ਸਾਈਕਲ ਵਾਲਾ ਵਿਚਾਰਾ ਸੀ ਇੱਥੇ, ਉਹ ਵੀ ਦਰੜਿਆ ਗਿਆ।
ਹਾਂਜੀ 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 ਹਾਂਜੀ, ਉਹਦੀ ਬਾਂਹ ਦੇ ਪਤਾ ਨਹੀਂ ਲੱਗਾ, ਉਹਨਾਂ ਦੇ ਘਰ ਦੇ ਆਏ ਪਰ ਪੁੱਛਿਆ ਨਹੀਂ ਉਹਨਾਂ ਨੂੰ ਕੋਈ ਗੱਲ।
ਉਹ ਕਿਹੜੇ ਪਿੰਡ ਦਾ ਸੀਗਾ? ਹੈਗੇ ਪਰਿਵਾਰਕ ਮੈਂਬਰ ਉਹਦੇ?
ਭੁੱਲੇ ਚੱਕਦਾ ਹੀ ਮੇਰੇ ਖਿਆਲ ਨਾਲ ਸਰ।
ਹਾਂਜੀ, ਆਏ ਸੀ।
ਭੁੱਲੇ ਚੱਕ ਦਾ।
ਅਜੇ ਭਾਜੀ ਬੰਦੇ ਸਾਡੇ ਲੈ ਕੇ ਗਏ ਹਸਪਤਾਲ।
ਲੈ ਕੇ ਗਏ ਆ।
ਠੀਕ ਹੈ।
ਜਾਂ ਗੱਡੀ ਸਾਈਡ ਤੇ ਕਰ ਦੋ ਆਪਣੀ।
ਤੇ ਤੁਹਾਡਾ ਦੱਸ ਦਿਓ, ਤੁਹਾਡੀ ਆਹ ਜਿਹੜੀ ਗੱਡੀ ਸਰਕਾਰੀ ਗੱਡੀ ਹੈਗੀ, ਇਹਦਾ ਕਿਵੇਂ ਨੁਕਸਾਨ ਹੋ ਗਿਆ?
ਇਹ ਸਾਰਾ ਅਸੀਂ ਇਹ ਜਿਹੜਾ ਗੱਡੀਆਂ ਦਾ ਸਾਨੂੰ ਇੱਥੇ ਸਾਹਮਣੇ ਅਸੀਂ ਨਹਿਰ ਦੇ ਲਾਗੇ ਖੜੇ ਸੀ, ਸਾਨੂੰ ਇੱਕ ਪ੍ਰਾਈਵੇਟ ਬੰਦੇ ਨੇ ਦੱਸਿਆ ਵੀ ਉੱਥੇ ਐਕਸੀਡੈਂਟ ਹੋ ਗਿਆ।
ਹਾਂਜੀ ਹਾਂਜੀ,
ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ, ਇੱਥੇ ਸੜਕ ਦੇ ਉੱਤੇ ਸਾਡੀ ਗੱਡੀ ਕੱਚੇ ਖੜੀ ਏ।
ਠੀਕ ਹੈ।
ਇਹ ਜਦੋਂ ਐਕਸੀਡੈਂਟ, ਉਹ ਗੱਡੀ ਸਪੀਡ ਦੇ ਵਿੱਚ ਆ ਰਹੀ, ਉਹਦੇ ਨਾਲ ਉਹ ਮਹਿੰਦਰਾ ਗੱਡੀ ਜਿਹੜੀ ਵੱਜ ਕੇ ਸਾਡੀ ਗੱਡੀ ਦੇ ਵਿੱਚ ਵੱਜ ਗਈ ਏ।
ਅੱਛਾ, ਉਹ ਗੱਡੀ ਤੁਹਾਡੇ 'ਚ ਵੱਜੀ ਹੈ।
ਉਹ ਗੱਡੀ ਸਾਡੀ ਤੇ ਸਾਡੀ ਗੱਡੀ ਡੈਮੇਜ।
ਇਹ ਜਿਹੜੀ ਗੱਡੀ ਟੁੱਟੀ ਹੋਈ ਆ, ਇਹ ਓਵਰਟੇਕ ਕਰ ਰਹੀ ਸੀ।
ਇਹ ਓਵਰਟੇਕ ਕਰ ਰਹੀ ਸਪੀਡ ਦੇ ਵਿੱਚ ਹੀ।
ਲਿਮਟ ਤੋਂ ਜ਼ਿਆਦਾ ਸਪੀਡ।
ਠੀਕ ਹੈ।
ਇਹਨੇ ਇਹਦੀ ਉਹਦੇ ਇਹ ਉਹ ਗੱਡੀ ਦੇ ਵਿੱਚ ਮਹਿੰਦਰਾ ਦੇ ਵਿੱਚ, ਮਹਿੰਦਰਾ ਨੇ ਸਾਡੀ ਗੱਡੀ ਜਿਹੜੀ ਡੈਮੇਜ ਕਰ ਦਿੱਤੀ।
ਇਸ ਗੱਡੀ 'ਚ ਜਾਣਕਾਰੀ ਕਿੰਨੇ ਮੈਂਬਰ ਸੀਗੇ?
ਇਹਦੇ 'ਚ ਤਿੰਨ ਜਣੇ ਸੀ ਜੀ,
ਇੱਕ ਤਾਂ ਲੜਕੀ ਦੱਸੀ ਜਾ ਰਹੀ ਆ।
ਤਿੰਨ ਜਣੇ ਸਾਡੀ ਦੂਸਰੀ ਗੱਡੀ ਵਾਲੇ ਲੈ ਗਏ। ਅਸੀਂ ਤਾਂ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਸੀ, ਉਹਨਾਂ ਬਹੁਤ ਸੀਰੀਅਸ ਜ਼ਖਮੀ ਹੋਏ ਦੇ ਜੀ।
ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ? ਸੀਰੀਅਸ ਸੀਗੀ, ਸੱਟਾਂ ਜ਼ਿਆਦਾ ਸੀ।
ਹਾਂ, ਉਹ ਸਾਡੀ ਦੂਸਰੀ ਗੱਡੀ ਨੂੰ ਸਾਡੀ ਗੱਡੀ ਖੁੱਲ ਗਏ ਜੀ, ਖੁੱਲ ਗਏ ਆ।
ਆ ਏਅਰ ਬੈਗ ਤੱਕ ਵੀ ਖੁੱਲ ਗਏ ਨੇ, ਜਦੋਂ ਕਿ ਗਲਤੀ ਵੀ ਉਸੇ ਗੱਡੀ ਦੀ ਦੱਸੀ ਜਾ ਰਹੀ ਹੈ।
ਉਹ ਉਸੇ ਗੱਡੀ ਦੀ ਇਹ ਗਲਤੀ ਸਾਰੀ ਜੀ, ਨਾਲ ਸਾਡੀ ਵੀ ਗੱਡੀ ਸਾਰੀ ਡੈਮੇਜ ਕਰਤੀ ਹੈ ਜੀ, ਦੇਖੋ ਮਗਰੋਂ ਲੈ।
ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਸੜਕ ਸੁਰੱਖਿਆ ਫੋਰਸ ਵਾਲੀ ਗੱਡੀ ਹੈਗੀ ਆ, ਜਿਵੇਂ ਇਹਨਾਂ ਅਧਿਕਾਰੀਆਂ ਦਾ ਕਹਿਣਾ ਕਿ ਇਹ ਗੱਡੀ ਜਿਹੜੀ ਆ ਉਹ ਵੀ ਪੂਰੀ ਤਰ੍ਹਾਂ ਜਿਹੜੀ ਮਹਿੰਦਰਾ ਪਿੱਕਅਪ ਗੱਡੀ ਆ ਉਹਦੇ ਵਿੱਚ ਉਹ ਗੱਡੀ ਵੱਜਦੀ ਆ, ਪਿਛਲੀ ਜਿਹੜੀ ਟੋਟਲ ਲਾਸ ਹੋਈ ਆ ਤੇ ਉਹ ਮਹਿੰਦਰਾ ਪਿੱਕਅਪ ਗੱਡੀ ਜਿਹੜੀ ਘੁੰਮ ਕੇ ਇਸ ਗੱਡੀ ਦੇ ਵਿੱਚ ਜਿਹੜੀ ਆ ਉਹ ਵੱਜਦੀ ਆ। ਤੋਂ ਦੱਸਿਆ ਜਾ ਰਿਹਾ ਕਿ ਕਰੀਬ ਤਿੰਨ ਵਿਅਕਤੀ ਨੇ ਜਿਹੜੇ ਗੱਡੀ ਦੇ ਵਿੱਚ ਸਵਾਰ ਸਨ, ਇੱਕ ਲੜਕੀ ਸੀਗੀ ਜਿਹੜੀ ਗੰਭੀਰ ਰੂਪ ਦੇ ਵਿੱਚ ਜਿਹੜੀ ਫੱਟੜ ਹੋਈ ਆ। ਸੋ ਇੱਕ ਭੁੱਲੇ ਚੱਕ ਦਾ ਵਿਅਕਤੀ ਦੱਸਿਆ ਜਾ ਰਿਹਾ ਕਿ ਉਹ ਵੀ ਇਸ ਹਾਦਸੇ ਦੇ ਵਿੱਚ ਜੋ ਸਾਈਕਲ ਦੇ ਵਿੱਚ ਜਿਹੜਾ ਰੋਡ ਤੇ ਜਾ ਰਿਹਾ ਸੀ, ਉਹ ਵੀ ਜਿਹੜਾ ਹੈਗਾ ਵਾ ਇਸ ਐਕਸੀਡੈਂਟ ਦੇ ਇਹਨਾਂ ਹਾਦਸਾਗ੍ਰਸਤ ਗੱਡੀਆਂ ਦੀ ਜਿਹੜਾ ਵਾ ਉਹ ਘੇਰੇ ਦੇ ਵਿੱਚ ਆ ਜਾਂਦਾ ਵਾ, ਚਪੇਟ ਦੇ ਵਿੱਚ ਆ ਜਾਂਦਾ ਤੇ ਉਹ ਵੀ ਫੱਟੜ ਹੋ ਜਾਂਦਾ। ਤਿੰਨ ਤੋਂ ਚਾਰ ਵਿਅਕਤੀ ਦੱਸੇ ਜਾ ਰਹੇ ਨੇ ਕਿ ਗੰਭੀਰ ਰੂਪ ਇਸ ਭਿਆਨਕ ਹਾਦਸੇ ਦੇ ਵਿੱਚ ਆ ਫੱਟੜ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਇਸ ਰੋਡ ਦੇ ਉੱਪਰ ਜਿਹੜੇ ਐਕਸੀਡੈਂਟ ਹੁੰਦੇ ਨੇ, ਜਾਂ ਤਾਂ ਜਿਵੇਂ ਹੁਣ ਇਹਨਾਂ ਨੇ ਓਵਰਟੇਕ ਕੀਤਾ ਦੱਸਿਆ ਜਾ ਰਿਹਾ, ਇਹ ਕਾਰਨ ਬਣ ਜਾਂਦੇ ਨੇ, ਜਾਂ ਜਿਹੜਾ ਰੋਡ ਹੈਗਾ ਵਾ ਸਮੇਂ-ਸਮੇਂ ਸਿਰ ਇਸ ਰੋਡ ਦਾ ਰੌਲਾ ਪੈਂਦਾ ਰਹਿੰਦਾ ਕਿ ਇਹਨੂੰ ਫੋਰ ਲਾਈਨ ਕਰ ਦਿੱਤਾ ਜਾਵੇਗਾ। ਰੋਡ ਛੋਟਾ ਤੇ ਜਿਹੜੀ ਟ੍ਰੈਫਿਕ ਹੈਗੀ ਆ, ਆਵਾਜਾਈ ਭਾਰੀ ਹੈਗੀ ਆ, ਵੱਡੀ ਗਿਣਤੀ 'ਚ ਹੈ, ਜਿਸ ਕਾਰਨ ਅਕਸਰ ਹੀ ਇਹ ਹਾਦਸੇ ਨੇ ਜਿਹੜੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ।